ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਬੂਤਰ ਵਾਲੇ ਭਰਾਵਾਂ ਨੂੰ। ਬਾਈ ਅੱਜ ਤੁਹਾਨੂੰ ਆਪਣੇ ਕਬੂਤਰਾਂ ਦਾ ਸ਼ੌਂਕ ਕਰਾਉਣ ਲੱਗੇ ਆ। ਨਾਲ ਜਿਹੜੇ ਕਬੂਤਰ ਦੀਆਂ ਲੱਤਾਂ ਖਰਾਬ ਹੋਈਆਂ ਸੀ, ਉਹ ਦਿਖਾਉਣੇ ਆਪਾਂ। ਹਾਂ ਬਾਈ, ਆਪਣੇ ਕਬੂਤਰ ਆ, ਇਹਨਾਂ ਦਾ ਸ਼ੌਂਕ ਕਰੋ। ਨਾਲ ਤੁਹਾਨੂੰ ਆਪਾਂ ਅੱਜ ਬਾਈ ਉਹ ਦਿਖਾਉਣੇ ਕਬੂਤਰੀ ਜਿਹੜੀ 2 ਦਿਨ ਦੇ ਵਿੱਚ ਠੀਕ ਹੋ ਗਈ ਆ, ਜਿਹੜੀਆਂ ਲੱਤਾਂ ਖੜੀਆਂ ਸੀ। ਬਾਈ ਉਹ ਕਮਜ਼ੋਰੀ ਹੋ ਜਾਂਦੀ ਵਿਟਾਮਿਨ ਦੀ ਕਮੀ ਨਾਲ, ਕੈਲਸ਼ੀਅਮ ਦੀ ਕਮੀ ਨਾਲ, ਤੇ ਉਹਦੇ ਕਰਕੇ ਲੱਤਾਂ ਖੜ ਗਈਆਂ ਸੀ। ਤੇ ਉਹ ਆਪਾਂ ਤੁਹਾਨੂੰ ਦਿਖਾਉਂਦੇ ਹੁਣ। ਆਹ ਵੇਖੋ ਬਾਈ, ਇਹਦਾ ਬੱਚਾ, ਹਰਿਆ ਬੱਚਾ ਇਹ ਇਹਦਾ ਵਾ। ਤੇ ਇਹ ਵੀ ਪਹਿਲਾਂ ਇੱਦਾਂ ਦੀ, ਉਹ ਫਿਰ ਪੈ ਗਿਆ ਆਣ ਕੇ ਥੱਲੇ। ਇਹ ਬਾਈ ਇੱਦਾਂ ਦੀ ਸੀ ਪਹਿਲਾਂ ਵੀ, ਤੇ ਇਹ ਵੀ ਸਬਜ਼ ਚੀਨੀ ਹੋ ਗਈ ਆ, ਰੰਗ ਬਦਲ ਲਿਆ। ਬਾਕੀ ਉਹ ਹੁਣ ਦਿਖਾਉਂਦੇ ਆ ਤੁਹਾਨੂੰ ਵੀ ਇੱਥੇ ਫਿਰਦੀ ਹੋਣੀ ਆ, ਤੁਰੀ ਫਿਰਦੀ ਹੁਣ ਤੇ ਜਾਂ ਖੁੱਡੇ ਵਿੱਚ ਹੋਣੀ ਆ। ਉਹਨੂੰ ਦਿਖਾਉਂਦੇ ਪਹਿਲਾਂ ਤੁਹਾਨੂੰ ਕਿੱਦਾਂ। ਵੇਖੋ, 2 ਦਿਨ ਦੇ ਵਿੱਚ ਠੀਕ ਹੋ ਗਈ ਆ, ਚੰਗੀ ਭਲੀ ਤੁਰੀ ਫਿਰਦੀ ਹੁਣ। ਫਿਰ ਆਪਾਂ ਤੁਹਾਨੂੰ ਦੱਸਾਂਗੇ ਬਾਈ ਸੋਕੇ ਦਾ ਇਲਾਜ, ਸੌਖਾ ਜਿਹਾ ਇਲਾਜ ਆ ਸੋਕੇ ਦਾ, ਜਿਹੜਾ ਘਰੇਲੂ ਹੀ ਸਮਾਨ। ਤਾਂ ਪਹਿਲਾਂ ਹੁਣ ਵੇਖਦੇ ਹਾਂ ਖੁੱਡੇ ਦੇ ਵਿੱਚ ਹੋਵੇ ਬੈਠੀ ਮਾਦੀ, ਜੇ ਤਾਂ ਖੁੱਡੇ ਦੇ ਵਿੱਚ ਹੋਈ ਠੀਕ ਆ, ਨਹੀਂ ਤਾਂ ਇੱਥੇ ਪਈ ਹੋਣੀ ਕਿਤੇ ਸਾਈਡ ਜਿਹੀ 'ਤੇ ਬੈਠੀ। ਫਿਰ ਵੇਖਦੇ ਹਾਂ ਅਤੇ ਉਹ ਦਿਖਾਉਂਦੇ ਤੁਹਾਨੂੰ। ਪਹਿਲਾਂ ਪਹਿਲਾਂ ਮਾਦੀ ਦਿਖਾਉਂਦੇ ਹਾਂ। ਵੇਖੋ, 2 ਦਿਨਾਂ ਦੇ ਵਿੱਚ ਠੀਕ ਹੋ ਗਈ। ਖੁੱਡੇ ਦੇ ਵਿੱਚ ਤਾਂ ਹੈ ਨਹੀਂ ਆ, ਬਾਕੀ ਇੱਥੇ ਹੋਣੀ ਕਿਤੇ ਬਾਹਰ ਹੀ ਇਹਨਾਂ ਦੇ ਵਿੱਚ। ਆਹ ਬਾਈ ਵੇਖੋ, ਇਹ ਆ ਮਾਦੀ, ਵੇਖੋ ਹੱਡੀ ਕੱਢੀ ਇਹਨੇ। ਇਹ ਬਾਈ ਲੱਤਾਂ ਜਿਹੜੀਆਂ ਰੁਕ ਗਈਆਂ ਤੇ ਚੱਲਿਆ ਨਹੀਂ ਜਾਂਦਾ, ਉਹਦੇ ਕਰਕੇ ਸੋਕੇ 'ਚ ਆ ਗਈ ਆ। ਵੇਖ ਸਕਦੇ ਸਬਜ਼ ਚੀਨੀ ਕਬੂਤਰੀ ਆ। ਹੁਣ ਇਹਨੂੰ ਛੱਡ ਕੇ ਦਿਖਾਉਂਦੇ ਤੁਹਾਨੂੰ, ਚੰਗੀ ਭਲੀ ਆ। ਆਹ ਵੇਖੋ ਬਾਈ, ਇਹ ਚੰਗੀ ਭਲੀ ਹੋ ਗਈ, ਤੁਰੀ ਫਿਰਦੀ ਹੁਣ। ਤੇ ਹੁਣ ਇਹਦਾ ਹੁਣ ਇਲਾਜ ਕਰਨਾ ਆਪਾਂ ਬਾਈ ਸੋਕੇ ਦਾ। ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰ ਦਿੰਦੇ ਭਰਾਵਾਂ ਨਾਲ ਜਿਹੜਾ ਵੀ ਕੀ ਕੀ ਇਹਦੇ ਵਿੱਚ 3-4 ਚੀਜ਼ਾਂ। ਭਰਾ ਮੇਰੇ ਵੀਡੀਓ ਲਾਈਕ ਕਰ ਦਿਓ। ਤਾਂ ਵੇਖ ਲਓ ਹੁਣ ਐ ਵਧੀਆ ਖਲੋਤੀ ਆਪਣੀਆਂ ਲੱਤਾਂ ਦੇ ਦਾਣੇ ਪਾਣੀ ਖਾਂਦੀ ਹੁਣ। ਵੇਖੋ ਚੁੰਝਾਂ ਮਾਰਨ ਦੀ ਥੱਲੇ, ਭੁੱਖੀ ਹੁਣ ਤੇ ਚੁੰਝਾਂ ਮਾਰਦੀ ਥੱਲੇ। ਐ ਲਾ ਬਾਈ, ਇਹ ਤੁਰਿਆ ਨਹੀਂ ਜਾਂਦਾ ਤਾਂ ਹੁਣ ਐ ਠੀਕ ਹੋ ਗਈ ਬਿਲਕੁਲ।
ਬਈ ਆਹ ਆਪਣੇ ਕਬੂਤਰ, ਇਹਨਾਂ ਸ਼ੌਂਕ ਕਰੋ। ਨਾਲ ਤੁਹਾਨੂੰ ਬਾਈ ਇਲਾਜ ਦੱਸਦੇ ਹੁਣ ਸੋਕੇ ਦਾ, ਜਿਹੜਾ ਕਬੂਤਰਾਂ ਸੋਕੇ ਵਾਲੇ ਨੂੰ ਇਲਾਜ ਕਰਨਾ ਆਪਾਂ। ਬਾਈ ਕਾਲੇ ਛੋਲੇ ਚਾਹੀਦੇ ਆ, ਕਿਸ਼ਮਿਸ਼ ਚਾਹੀਦੀ, ਚਿੱਟੇ ਤਿਲ ਚਾਹੀਦੇ ਆ। ਬਾਈ ਭਿੱਜੇ ਹੋਏ ਕਾਲੇ ਛੋਲੇ ਕਬੂਤਰ ਨੂੰ ਦੇਣੇ ਆ, 20-25 ਕਬੂਤਰ ਨੂੰ ਕਾਲੇ ਛੋਲੇ ਦੇਣੇ। ਆਪ ਖਾਵੇ ਠੀਕ ਆ, ਨਾ ਖਾਵੇ ਤੇ ਆਪ ਹੱਥ ਨਾਲ ਖਵਾ ਦੇਣੇ 20 ਤੋਂ 25 ਕਾਲੇ ਛੋਲੇ। ਸਵੇਰੇ ਸ਼ਾਮ ਕਾਲੇ ਛੋਲੇ ਖਵਾਉਣੇ ਕਬੂਤਰ ਨੂੰ। ਬਾਈ ਕਾਲੇ ਚਿੱਟੇ ਤਿਲ ਤੇ ਕਿਸ਼ਮਿਸ਼ ਇਹ ਕੁੱਟ ਕੇ ਗੋਲੀ ਬਣਾ ਲੈਣੀ ਆ। ਸ਼ਾਮ ਨੂੰ ਕਬੂਤਰ ਨੂੰ ਖਵਾ ਕੇ ਕਾਲੇ ਛੋਲੇ 20-25 ਤੇ ਬਾਈ ਦੋ ਗੋਲੀਆਂ ਦੇ ਕੇ 5 ml ਪਾਣੀ ਦੇ ਕੇ ਕਬੂਤਰ ਬੰਦ ਕਰ ਦੇਣਾ। ਬਾਈ ਫੇਰ ਇਹ ਇਲਾਜ ਸਵੇਰੇ ਕਰਨਾ। ਸਵੇਰੇ ਵੀ ਕਬੂਤਰ ਨੂੰ ਇਹੀ ਦੋ ਗੋਲੀਆਂ ਦੇਣੀਆਂ ਵਾ, 5 ml ਪਾਣੀ ਦੇਣਾ ਕਬੂਤਰ ਨੂੰ। ਬਾਈ ਇਹ 2-4 ਦਿਨ ਇਲਾਜ ਕਰਨਾ, ਜੇ ਕਬੂਤਰ ਠੀਕ ਨਹੀਂ ਹੋ ਜਾਂਦਾ। ਬਈ ਵਧੀਆ ਚੀਜ਼ ਕਾਲੇ ਛੋਲੇ। ਬਈ ਕਾਲੇ ਛੋਲੇ ਜਿਹੜੇ ਭਿੱਜੇ ਦੇਣੇ ਆ, ਸੁੱਕੇ ਨਹੀਂ ਕਬੂਤਰ ਨੂੰ ਦੇਣੇ। ਸੁੱਕੇ ਕਬੂਤਰ ਨੂੰ ਪਾਵਾਂਗੇ ਤੇ ਸੋਕੇ ਦੇ ਵਿੱਚ ਆ ਜਾਂਦੇ ਕਬੂਤਰ ਸਾਰੇ ਛੋਲਿਆਂ ਨਾਲ। ਇਸ ਕਰਕੇ ਭਿੱਜੇ ਹੋਏ ਕਾਲੇ ਛੋਲੇ ਦੇਣੇ, ਜਿਹੜੇ ਵਧੀਆ ਚੀਜ਼ ਕਾਲੇ ਛੋਲੇ। ਤੇ ਬਾਈ ਇਹਨਾਂ ਸੋਕੇ ਵਾਲੇ ਕਬੂਤਰਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਕਿ ਰੋਟੀ ਪਾਇਆ ਕਰੋ, ਭੋਰੇ ਪਾਉਣੇ ਆ। ਜਿਹੜੀ ਬਹੀ ਰੋਟੀ ਜਿਹੜੀ ਇਹ ਵਧੀਆ ਕਬੂਤਰ ਵਾਸਤੇ, ਸੋਕੇ ਵਾਲੇ ਵਾਸਤੇ। ਜ਼ਿਆਦਾ ਜ਼ਿਆਦਾ ਬਹੀ ਰੋਟੀ ਪਾਉਣੀ ਆ, ਦਾਣੇ ਪਾਉਣੇ ਕਬੂਤਰ ਨੂੰ, ਜਿੰਨੇ ਹੋ ਸਕੇ ਰੱਜ ਕੇ ਖਾਵੇ ਕਬੂਤਰ ਸੋਕੇ ਵਾਲਾ, ਤੇ ਬਹੀ ਰੋਟੀ ਪਾਉਣੀ ਆ। ਬਾਈ ਵੀਡੀਓ ਵਧੀਆ ਲੱਗੀ ਆ ਤੇ ਲਾਈਕ ਕਰ ਦਿਓ ਮੇਰੇ ਭਰਾ।